ਤਿੰਨ ਸਪੀਡ ਆ, ਸਾਰੇ ਗੇਅਰਾਂ 'ਚ ਬੈਕ ਆ ਤੇ ਮਿੱਤਰੋ ਅੱਠ ਸੌ ਘੰਟੇ ਚੱਲਿਆ ਟਰੈਕਟਰ, ਬਾਈ ਮਾਡਲ ਆ, ਪਹਿਲੇ ਨਾਂਗਾ, ਸਾਢੇ ਚਾਰ ਦਾ ਲੈ ਜਾਓ ਮਿੱਤਰੋ, ਪੈਂਤੀ ਹਜ਼ਾਰ ਮਾਨਤਾ ਇਹਦੇ ਜੋ ਹੌਲੈਂਡ ਚੱਲ ਪਏ। ਉਦੋਂ ਬਾਅਦ ਜਿਵੇਂ ਕਿ ਇੱਕ ਹੋਰ ਹੌਲੈਂਡ ਆ ਗਿਆ ਬਾਰਾਂ ਬਟੇ ਤੇਰਾਂ, ਪਹਿਲੇ ਨਾਮ ਆ ਟਰੈਕਟਰ ਹਲੇ ਮਿੱਤਰੋ, ਪਹਿਲੇ ਨਾਮ ਹੀ ਖੜਾ।
ਹੂੰ ਪਹਿਲੀ ਪਾਰਟੀ ਤੋਂ ਲਿਆ ਆਪਾਂ ਜਮਾ।
ਚਾਲੀ ਹਜ਼ਾਰ ਮਾਨਤਾ ਇਹਦੇ ਚੋਂ ਹੋ ਜੂ। ਜਿਵੇਂ ਕਹੀਏ ਪੜਾਕੇ ਲੱਗ ਗਿਆ ਹੁਣ ਪਾਉਣ ਹਰਮਨ ਵੀ ਹੌਲੀ ਹੌਲੀ, ਕੇਰਾਂ ਦਾ ਪੱਚੀ ਕਰਤਾ ਕਹਿੰਦਾ ਮੌਕੇ ਤੇ ਹਜੇ ਹੋਰ ਪੜਾਕਾ ਪਾ ਦੂਗਾ।
ਦਾਂਗੇ ਟਰੈਕਟਰ ਪੂਰਾ ਚੰਗੇ ਆ ਸਾਰੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਬਾਈ ਹਰਮਨ। ਹਰਮਨ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਵਧੀਆ।
ਪਲਾਟ ਨੰਬਰ ਕਿੰਨਾ ਆਪਣਾ?
ਪਲਾਟ ਨੰਬਰ ਆਪਣਾ ਚੌਵੀ ਆ ਬਾਈ।
ਸਿਹਤਾਂ ਕਾਇਮ ਆ?
ਪੂਰੇ ਕਾਇਮ ਹੈ।
ਤੇ ਮੈਨੂੰ ਐ ਦੱਸ, ਹੁਣ ਪੁਰਾਣਾ ਟਰੈਕਟਰ ਵਿੱਚ ਕੱਢ ਲਿਆ ਆ,
ਪੁਰਾਣਾ ਵਿੱਚ ਕੱਟ ਲੈਂਦੇ ਆ, ਲੋਨ ਵੀ ਕਰਾ ਦਿੰਦੇ ਆ, ਫਿਰ ਕੈਸ਼ ਵੀ ਦੇ ਦਿੰਦੇ ਆ।
ਸੁਵਿਧਾਵਾਂ ਸਾਰੀਆਂ ਹੈਗੀਆਂ, ਕੈਸ਼ ਵੀ ਦੇ ਦਿੰਦੇ ਆ, ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂ,
ਤੇ ਟਰੈਕਟਰ ਇਧਰਲੇ ਪਾਸੇ ਲੈਣ ਲਈ ਬੈਠਾ ਬਾਈ ਕੋਲ ਟਰੈਕਟਰ ਇੱਕ ਟਾਈਮ ਦੇ ਉੱਤੇ ਮਤਲਬ ਹੁੰਦੇ ਆ ਪੰਦਰਾਂ ਤੋਂ ਸਤਾਰਾਂ ਟਰੈਕਟਰ ਹਨਾ।
ਪੰਦਰਾਂ ਟਰੈਕਟਰ ਤਾਂ ਆਰਾਮ ਨਾਲ ਹੀ ਹੁੰਦੇ ਆ।
ਠੀਕ ਹੈ, ਤੇ ਮਿਲ ਹਰੇਕ ਬ੍ਰਾਂਡ ਜਾਂਦਾ,
ਮਿਲ ਜ਼ਿਆਦਾਤਰ ਸੋਨਾਲੀਕਾ ਤੇ ਸਵਰਾਜ, ਜੌਂਡੀਅਰ ਤੇ ਹੌਲੈਂਡ ਵੱਧ ਹੁੰਦੇ ਆਪਣੇ ਕੋਲੇ।
ਮੇਨ ਮੇਨ ਸਾਰੇ ਮਿਲ ਜਾਂਦੇ ਆ।
ਹਾਂ,
ਠੀਕ ਹੈ, ਤੇ ਹੁਣ ਆਹ ਸਵਰਾਜ ਖੜਾ ਹਰਮਨ, ਕਿੰਨਾ ਮਾਡਲ ਆ ਤੇਰੇ ਕੋਲ ਇਹ?
ਇਹ ਚੌਦਾਂ ਮਾਡਲ ਆ, ਕੰਡੀਸ਼ਨ ਇਹਦੀ ਹੈਗੀ ਉੱਨੀ ਵੀਹ ਵਾਲੀ,
ਠੀਕ ਹੈ, ਚੌਦਾਂ ਮਾਡਲ ਆ, ਕੰਡੀਸ਼ਨ ਹੈਗੀ ਆ ਉੱਨੀ ਵੀਹ ਵਾਲੀ, ਪੰਦਰਾਂ ਦੇ ਟਾਇਰ ਲੱਗੇ ਆ ਪਿਛਲੇ, ਅਪੋਲੋ ਦੇ ਟਾਇਰ ਆ।
ਪੰਦਰਾਂ ਵਾਲੇ ਟਾਇਰ ਹੈ, ਅੱਸੀ ਪੈਂਹਠ ਟਾਇਰ ਆ ਚਾਰੇ ਦੁਬਾਰੇ ਦੇ, ਚਾਬੀ ਕਿਤੇ ਨਹੀਂ ਲੱਗੀ, ਕਿਰਲੋਸਕਰ ਇੰਜਨ ਹੈ।
ਠੀਕ ਹੈ, ਅੱਛਾ ਪੰਦਰਾਂ ਚ ਕਿਰਲੋਸਕਰ ਆ, ਚੌਦਾਂ ਚ ਜਮਾ ਲਾਸਟ ਵਾਲੇ ਪੀਸ ਲਈ ਬੈਠਾ ਫਿਰ ਕਿਰਲੋਸਕਰ ਦਾ ਜਿਵੇਂ ਕਰੀਏ
ਚੌਦਾਂ। ਹਾਂ, ਕਿਰਲੋਸਕਰ ਘੱਟ ਹੀ ਆਉਂਦਾ ਸੀ ਦਸ ਗਿਆਰਾਂ ਤੋਂ ਬਾਅਦ।
ਘੱਟ ਆਇਆ। ਤੇ ਚੌਦਾਂ ਮਾਡਲ ਆ ਮਿੱਤਰੋ, ਕਿਰਲੋਸਕਰ ਇੰਜਨ ਮੁੱਲ ਦਾ, ਸਟੀਅਰਿੰਗ ਵੀ ਪਾਵਰ ਆ।
ਹੂੰ ਪਰਲੀ ਸਾਈਡ ਹੁੰਦਾ ਪਾਵਰ ਸਟੀਅਰਿੰਗ ਦਾ ਟੌਪ ਮਾਡਲ ਦਾ ਹੈਗੇ, ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ, ਚੌਦਾਂ ਮਾਡਲ ਆ ਤੇ ਡਿਮਾਂਡ ਰੱਖੀ ਆ ਚਾਰ ਲੱਖ ਅਠਾਨਵੇਂ ਹਜ਼ਾਰ ਰੁਪਈਆ। ਕਿੰਨੇ ਦਾ ਹੋ ਜੂ ਇਹ?
ਇਹ ਦੇ ਦਾਂਗੇ ਆਪਾਂ ਟਰੈਕਟਰ ਚਾਰ ਪਚੱਤਰ ਦਾ ਦੇ ਦਾਂਗੇ, ਮੌਕੇ ਤੇ ਮਾੜਾ ਮੋਟਾ ਹੋਰ ਕਰ ਦਾਂਗੇ, ਬਸ ਇਹਦਾ ਜਾਇਜ਼ ਜੇ ਲਿਖਿਆ ਆਪਾਂ।
ਚਾਰ ਪਝੱਤਰ ਦਾ ਲੈ ਜਾਓ, ਮੌਕੇ ਤੇ ਹੋਰ ਹੋ ਜੂ ਜਿਵੇਂ ਕਰੀਏ।
ਇਧਰੋਂ ਦਿਖਾ ਦੇ ਟਰੈਕਟਰ ਦੇ ਨਾ ਲਿਫਟ ਲੁਫਟ ਪੰਪ ਬੈਟਰੀ ਬੂਟਰੀ ਬਾਕਸ ਉਵੇਂ ਹੀ ਪਿਆ।
ਠੀਕ ਹੈ, ਬਕਸੇ ਬੁਕਸੇ ਦੇ ਰੰਗ ਪੇਂਟ ਯਾਰ ਸਾਰਾ ਨਾਲ ਦਾ ਓਰੀਜਨਲ ਪਿਆ ਟਰੈਕਟਰ ਪਿਆ ਪੂਰਾ ਚੰਗਾ।
ਹੂੰ ਇਕੱਤੀ ਬੱਤੀ ਸੌ ਘੰਟਾ ਚੱਲਿਆ, ਤੇਤੀ ਸੌ ਪਤਾ ਨਹੀਂ।
ਤੇਤੀ ਸੌ ਘੰਟਾ ਚੱਲਿਆ, ਤੇਤੀ ਸੌ ਘੰਟੇ ਚੱਲਿਆ ਟਰੈਕਟਰ ਮਿੱਤਰੋ, ਪੂਰਾ ਚੰਗਾ ਪਿਆ, ਮੌਕੇ ਤੇ ਗੁੰਜਾਇਸ਼ ਕੱਢ ਦੂਗਾ।
ਹਾਂ, ਮੌਕੇ ਤੇ ਮਾੜਾ ਮੋਟਾ ਕਰ ਦਾਂਗੇ।
ਨਾਲ ਆ ਗਿਆ ਜੀ ਛੱਤੀ ਤੀਹ ਸੁਪਰ, ਕਰੀਪਰ ਗੇਅਰ ਦੇ ਵਿੱਚ, ਕਰੀਪਰ ਗੇਅਰ ਚ ਚੌਦਾਂ ਮਾਡਲ ਆ, ਰੇਡੀਅਲ ਟਾਇਰ ਲੱਗਿਆ ਸੋਲਾਂ ਵਾਲੇ ਤੇ ਅਸੈਸਰੀ ਸਾਰੀ ਨਾਲ ਲੈਣੀ ਆ ਇਹ ਤੋਂ।
ਇਹ ਚੌਦਾਂ ਮਾਡਲ ਆ ਬਾਈ ਸੁਪਰ। ਹਾਂ, ਕਰੀਪਰ ਰੇਡੀਅਲ ਟਾਇਰ ਆ ਪਿਛਲੇ ਸੋਲਾਂ ਵਾਲੇ ਦੇ।
ਬਾਕੀ ਛਤਰੀ ਸੁਤਰੀ ਪੂਰੀ ਹੈਵੀ ਜੂ ਲੱਗਿਆ ਵਾ ਟਰੈਕਟਰ ਦੇ। ਇੰਜਣ ਤੇ ਗੇਅਰ ਦਾ ਇਹ ਕਿਵੇਂ ਆ?
ਆਪਣਾ ਟਰੈਕਟਰ ਇੰਜਨ ਗੇਅਰ ਦਾ ਕੋਈ ਵੀ ਮਾੜਾ ਨਹੀਂ ਹੋਊਗਾ, ਓਕੇ ਹੋਊਗਾ।
ਓਕੇ ਹੋਊਗਾ ਜਮਾ। ਲੈ ਵੀ ਕਹਿੰਦਾ ਇੰਜਣ ਗੇਅਰ ਦਾ ਹੋਊਗਾ ਜਮਾ ਓਕੇ।
ਪਹਿਲੀ ਗੱਲ ਤਾਂ ਨਾ ਹੀ ਇਹਨੂੰ ਕਿਤੇ ਵੀ ਚਾਬੀ ਨਹੀਂ ਲੱਗੀ, ਕਲੱਚ ਇਹਦਾ ਵੀ ਖੁੱਲਿਆ ਨਹੀਂ, ਆਪਾਂ ਨੂੰ ਕੋਈ ਬੰਦਾ ਐ ਨਹੀਂ ਸਾਬਤ ਕਰ ਸਕਦਾ ਇਹ ਕਲੱਚ ਖੁੱਲਿਆ ਇਹਦਾ।
ਕਲੱਚ ਦਾ ਖੁੱਲਿਆ ਨਹੀਂ ਮਿੱਤਰੋ, ਚੌਦਾਂ ਮਾਡਲ, ਨੰਬਰ ਪੰਜਾਬ ਕਾ ਐਚ ਆਰ ਆ।
ਹਾਂ, ਐਚ ਆਰ ਐਚ ਆਰ ਚੁਤਾਲੀ ਆਪਣੇ ਕੋਲ ਨੰਬਰ ਹੁੰਦੇ ਆ ਜ਼ਿਆਦਾਤਰ ਐਚ ਆਰ ਐਚ ਆਰ ਚੁਤਾਲੀ ਜਾਂ ਚੌਵੀ, ਸਰਸੇ ਜ਼ਿਲ੍ਹੇ 'ਚ ਹੀ ਆ ਦੋਨੇ।
ਠੀਕ ਹੈ, ਐਨ ਓ ਸੀ ਐਨ ਓ ਸੀ ਕਾਪੀ ਕਾਗਜ਼ ਓਕੇ ਮਿਲਣਗੇ।
ਐਨਓਸੀ ਮਿਲੂਗੀ ਹਰ ਇੱਕ ਦੀ,
ਐਨਓਸੀ ਮਿਲ ਜੂ ਤੇ ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਪਝੱਤਰ ਹਜ਼ਾਰ।
ਹੂੰ
ਹਰਮਨ, ਕਿੰਨੇ ਦਾ ਹੋ ਜੂ?
ਇਹ ਸਾਢੇ ਚਾਰ ਦਾ ਦੇ ਦਾਂਗੇ, ਬਾਕੀ ਮੌਕੇ ਤੇ ਹੋਰ ਮਾਨਦਾਨ ਕਰ ਦਾਂਗੇ।
ਪੱਚੀ ਹਜ਼ਾਰ ਕੇਰਾਂ ਦਾ ਪੱਚੀ ਕਰਤਾ, ਕਹਿੰਦਾ ਮੌਕੇ ਤੇ ਹਜੇ ਹੋਰ ਪੜਾਕਾ ਪਾ ਦੂਗਾ।
ਟਰੈਕਟਰ ਪੂਰਾ ਚੰਗੇ ਆ ਸਾਰੇ।
ਨਾਲ ਆ ਗਿਆ ਜੀ ਜੌਂਡੀਆ ਤਰਵੰਜਾ ਦਸ,
ਇਹ ਟਰੈਕਟਰ ਛੱਬੀ ਸੌ ਘੰਟਾ ਚੱਲਿਆ ਛੱਤੀ ਤੀਹ ਹਾਲੇ ਤੱਕ।
ਗੇਅਰ ਪ੍ਰੋ ਆ ਗਿਆ ਮਿੱਤਰੋ, ਫੋਰ ਸਪੀਡ ਦੇ ਵਿੱਚ ਆ ਗਿਆ।
ਇਹ ਤਰਵੰਜਾ ਦਾ ਗੇਅਰ ਪ੍ਰੋ ਆ ਗਿਆ ਬਾਈ, ਬਿਨਾਂ ਸੀ ਆਰ ਡੀ ਤੋਂ ਬਹੁਤ ਘੱਟ ਮਿਲਦੇ ਆ ਇਹ ਤਰਵੰਜਾ ਦਾ ਫੋਰ ਸਪੀਡ ਵਾਲੇ।
ਠੀਕ ਹੈ, ਗੇਅਰ ਪ੍ਰੋ ਦੇ ਜੇਕੇ ਦੇ ਟਾਇਰ ਆ ਲੱਗੇ ਚਾਰੇ ਮਿੱਤਰੋ, ਚੌਕੜਾ ਲੱਗਿਆ ਜੇਕੇ ਦਾ।
ਨਾਲ ਦੇ ਟਾਇਰ ਆ ਇਹਦੇ ਅੱਸੀ ਪੈਸੇ।
ਮਾਡਲ ਹੈਗਾ ਇੱਕੀ ਤੇ ਕਿੰਨੇ ਘੰਟੇ ਚੱਲਿਆ
ਇਹ ਚੱਲਿਆ ਹਜ਼ਾਰ,
ਇਹ ਟਰੈਕਟਰ ਮਿੱਤਰੋ? ਹਜ਼ਾਰ ਕੁ ਘੰਟਾ ਚੱਲਿਆ, ਇੱਕੀ ਮਾਡਲ ਹੈਗਾ ਤੇ ਟਰੈਕਟਰ ਪਿਆ ਪੂਰਾ ਚੰਗਾ, ਫੋਰ ਸਪੀਡ ਦੇ ਵਿੱਚ ਆ, ਟਾਇਰ ਲੱਗ ਗਿਆ ਚਾਰੇ ਜੇਕੇ ਦੇ।
ਜੇ ਕਿਤੇ ਨਾਲ ਦੇ ਅੱਸੀ ਪੁਆਇੰਟ ਟਾਇਰ ਆ ਬਾਈ ਚਾਰੇ।
ਠੀਕ ਹੈ, ਇੱਕੀ ਮਾਡਲ ਆ, ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ।
ਹੂੰ
ਹਰਮਨ, ਕਿੰਨੇ ਦਾ ਹੋ ਜੂ?
ਇਹ ਦੇ ਦਾਂਗੇ ਸੱਤ ਚਾਲੀ ਦਾ।
ਸੱਤ ਚਾਲੀ ਦਾ ਲੈ ਜਾਓ ਮਿੱਤਰੋ ਟਰੈਕਟਰ।
ਹੂੰ
ਟਰੈਕਟਰ ਪਿਆ ਪੂਰਾ ਚੰਗਾ ਤੇ ਮਾਨਤਾਨ ਦੀ ਗੱਲ ਕਰੀਏ ਪੈਂਤੀ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ। ਨਾਲ ਆ ਗਿਆ
ਬਾਕੀ ਮਾੜਾ ਮੋਟਾ ਮੌਕੇ ਤੇ ਸਾਰਿਆਂ ਚੋਂ ਕਰ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਮੌਕੇ ਤੇ ਸਾਰਿਆਂ 'ਚ ਹੋ ਜੂ ਇਹਦਾ, ਜਿਵੇਂ ਕਹਦੀਏ ਕਿਰਾਂ ਤੁਹਾਨੂੰ ਖਿੱਚ ਕੇ ਜਿਹੜਾ ਰੇਟ ਹੈਗਾ ਗਾ, ਮੌਕੇ ਤੇ ਗੁੰਜਾਇਸ਼ ਕੱਢ ਦੂ।
ਹਾਂ, ਇਹ ਸੋਲਾਂ ਮਾਡਲ ਅੱਠ ਸੌ ਪਚਵੰਜਾ।
ਨਾਲ ਆ ਗਿਆ ਅੱਠ ਸੌ ਪਚਵੰਜਾ, ਸਤਾਰਾਂ ਦੀ ਕਾਪੀ ਹੈ ਜੀ, ਸੋਲਾਂ ਬਟੇ ਸਤਾਰਾਂ ਆ ਗਿਆ ਟਰੈਕਟਰ।
ਹਾਂ,
ਟਰੈਕਟਰ ਪਿਆ ਪੂਰਾ ਚੰਗਾ, ਟਾਇਰ ਇਹਦੇ ਵੀ ਯਾਰ ਨਵੇਂ ਵਰਗੇ ਆ ਅਪੋਲੋ ਦੇ,
ਟਾਇਰ ਇਹਦੇ ਵੀ ਨਵੇਂ ਵਰਗਾ। ਆਪਣੇ ਟਰੈਕਟਰ ਤੇ ਬਾਈ ਕਿਸੇ ਦੇ ਟਾਇਰ ਨਹੀਂ ਮਾੜਾ ਹੋਊਗਾ, ਕਿਸੇ ਦਾ ਇੰਜਨ ਗੇਅਰ ਨਹੀਂ ਮਾੜਾ ਹੋਊਗਾ, ਕਿਸੇ ਦਾ ਟਰੈਕਟਰ ਦਾ ਮੰਨ ਲਓ ਵੈਸੇ ਵੀ ਆਪਾਂ ਪੂਰਾ ਚੰਗਾ ਟਰੈਕਟਰ ਲੈਂਦੇ ਆਪਾਂ, ਮਾੜਾ ਟਰੈਕਟਰ ਨਹੀਂ ਲੈਂਦੇ।
ਟਾਇਰ ਨਹੀਂ ਮਾੜਾ ਹੋਊ, ਇੰਜਣ ਗੇਅਰ ਨਹੀਂ। ਠੀਕ ਹੈ, ਠੀਕ ਹੈ,
ਉੱਚਾ ਮਾਡਲ ਉਹ ਹੁੰਦਾ, ਉੱਚੇ ਮਾਡਲ 'ਚ ਕੋਈ ਕਮੀ ਹੁੰਦੀ ਨਹੀਂ।
ਟਰੈਕਟਰ ਪਿਆ ਪੂਰਾ ਚੰਗਾ, ਸੋਲਾਂ ਬਟੇ ਸਤਾਰਾਂ ਮਾਡਲ ਆ ਜੀ ਤੇ ਚਾਰ ਲੱਖ ਤੇ ਅਠਾਨਵੇਂ ਹਜ਼ਾਰ ਡਿਮਾਂਡ ਆ।
ਇਹ ਵੀ ਚਾਰ ਪਚੱਤਰ ਦਾ ਦੇ ਦਾਂਗੇ,
ਚਾਰ ਪਝੱਤਰ ਦਾ ਕਹਿੰਦਾ ਮਿੱਤਰੋ, ਚਾਰ ਸੱਤਰ ਦੀ ਲੈ ਜਾਓ ਯਾਰ, ਚਾਰ ਸੱਤਰ ਦਾ ਲੈ ਜਾਓ, ਅਠਾਈ ਹਜ਼ਾਰ ਮਾਨਤਾ ਨਾਲ ਟਰੈਕਟਰ ਦੇ ਵਿੱਚੋਂ।
ਕੋਈ ਨਾ ਦੇ ਦਾਂਗੇ ਸੱਤਰ ਦਾ। ਚੱਲ ਇਹ
ਤਰਵੰਜਾ ਜ਼ੀਰੋ ਪੰਜ ਆ ਗਿਆ ਇਧਰਲੇ ਪਾਸੇ ਮਿੱਤਰੋ।
ਇਹ ਅਠਾਰਾਂ ਮਾਡਲ ਆ ਜੀ, ਤਰਵੰਜਾ ਪੰਜ ਇੰਜਨ ਇਹਦੇ ਤਰਵੰਜਾ ਦਸ ਵਾਲਾ ਹੀ ਹੁੰਦਾ ਉਹੀ, ਬਸ ਇਹ ਪਿੱਛੋਂ ਟੂ ਸਪੀਡ ਆ ਗਿਆ।
ਠੀਕ ਹੈ, ਠੀਕ ਹੈ, ਟੂ ਸਪੀਡ ਚ ਆ ਗਿਆ। ਅੱਛਾ, ਪਿੱਛੋਂ ਸੋਲਾਂ ਦੇ ਟਾਇਰ ਆ, ਟੂ ਸਪੀਡ ਦੇ ਵਿੱਚ ਆ, ਤਰਵੰਜਾ ਪੰਜ ਤੇ ਇੰਜਣ ਦਾ ਇਹਨਾਂ ਦਾ ਸੇਮ ਹੀ ਆ, ਜਿਵੇਂ ਕਿ ਤਰਵੰਜਾ ਨਾਲ ਦੀ ਆ।
ਟਾਇਰ ਸੋਲਾਂ ਦੀ ਹੈ ਇਹਦੇ। ਹਾਂ,
Number H R,
number H R ਚੌਵੀ ਸਰਸੇ ਦਾ ਬਾਈ,
ਐਨਓਸੀ ਮਿਲ ਜੂ, ਅਠਾਰਾਂ ਮਾਡਲ ਆ ਟਰੈਕਟਰ ਮਿੱਤਰੋ। ਟਰੈਕਟਰ ਪਿਆ ਪੂਰਾ ਚੰਗਾ ਆ, ਟਾਇਰ ਨਾਲ ਦੇ ਆ ਯਾਰ, ਜਿਹੜੇ ਹਿਸਾਬ ਨਾਲ ਟਾਇਰ ਨਾਲ ਦੇ ਆ, ਪੂਰੀ ਸਾਂਭ ਚੱਲਿਆ ਟਰੈਕਟਰ ਫਿਰ।
ਨਾਲ ਦੇ ਟਾਇਰ ਆ ਇਹਦੇ ਸੱਤਰ ਪੈਸੇ। ਹੂੰ ਇਹ ਚੱਲਿਆ ਅਠਾਰਾਂ ਸੌ ਘੰਟਾ।
ਅਠਾਰਾਂ ਸੌ ਘੰਟਾ ਚੱਲਿਆ।
ਜਿਹੜੇ ਟਰੈਕਟਰ ਦੇ ਟਾਇਰ ਨਾਲ ਦੇ ਆਪਣੇ ਉਹਦੇ ਨਾਲ ਦੇ ਹੋਣਗੇ। ਇਹ ਅਠਾਰਾਂ ਮਾਡਲ ਦੇ ਨਾਲ ਦੇ ਆ, ਹੁਣ ਆਪਾਂ ਸੋਲਾਂ ਮਾਡਲ ਇਹਦੇ ਨਵੇਂ ਆ।
ਠੀਕ ਹੈ, ਠੀਕ ਹੈ, ਅਠਾਰਾਂ ਮਾਡਲ ਆ ਤੇ ਅਠਾਰਾਂ ਸੌ ਘੰਟੇ ਚੱਲਿਆ ਟਰੈਕਟਰ ਮਿੱਤਰੋ ਇਹ।
ਹੂੰ
ਤਰਵੰਜਾ ਪੰਜ, ਪੰਜ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ। ਚਾਰ ਕਿੰਨੇ ਦਾ ਇਹ?
ਇਹ ਵੀ ਪਚੱਤਰ ਦਾ।
ਚਾਰ ਪਝੱਤਰ ਦਾ ਇਹ ਲੈ ਜਿਓ, ਚਾਲੀ ਹਜ਼ਾਰ ਮਾਨਤਾਨ ਇਹਦੇ ਚੋਂ ਹੋ ਜੂ। ਜਿਵੇਂ ਕਹੀਏ ਪੜਾਕੇ ਲੱਗ ਗਿਆ ਹੁਣ ਪਾਉਣ ਹਰਮਨ ਵੀ ਹੌਲੀ ਹੌਲੀ ਆ ਯਾਰ, ਜਮੀ ਨਵੀਂ ਕੰਡੀਸ਼ਨ ਦੇ ਵਿੱਚ ਖੜਾ। ਇਹ ਕਿੰਨਾ ਮਾਡਲ ਆ?
ਇਹ ਤੇਰਾਂ ਬਾਈ, ਬਾਰਾਂ ਦੇ ਲਾਸਟ ਦਾ, ਆਰ ਸੀ ਤੇਰਾਂ ਦੀ ਆ।
ਰੰਗ ਪੇਂਟ ਨਾਲ ਦਾ ਹੀ ਆ
ਰੰਗ ਪੇਂਟ ਦੀ ਗਾਰੰਟੀ ਆਪਣੀ ਸਾਰੇ ਦੀ।
ਯਾਰ, ਸੋਹ ਦਾ ਰੰਗ ਹੀ ਬਹੁਤ ਪਿਆ ਟਰੈਕਟਰ ਦਾ ਜੇ ਗੱਲ ਕਰੀਏ।
ਇਹ ਬਾਈ ਨਾ ਸ਼ੋਅ ਲਾ ਕੇ ਰੱਖੀ ਬੰਦਿਆਂ ਨੇ ਕੁਛ ਚਿਹਰੇ ਦੀ।
ਠੀਕ ਹੈ, ਤਾਂ ਕਰਕੇ ਨਵੀਂ ਪਈ ਆ।
ਹਾਂ, ਬਾਕੀ ਟਰੈਕਟਰ ਸੰਭਾਈ ਚ ਵਾਲਾ ਚੱਲਿਆ ਹੂੰ।
ਇਹ ਵੀ ਕਰੀਪਰ ਗੇਅਰ ਚ ਆ ਗਿਆ ਜੀ।
ਕਰੀਪਰ ਗੇਅਰ ਚ, ਇਹ ਕਿਤੇ ਚਾਬੀ ਨਹੀਂ ਲੱਗੀ, ਕਲੱਚ ਕਹਦੇ ਗੇਅਰ ਠੀਪੇ ਠੂਪੇ ਸਾਰਾ ਸੀਲਡ ਆ ਜਮਾ।
ਸਾਰਾ ਟਰੈਕਟਰ ਪਿਆ ਸੀਲਡ
ਹਾਂ, ਪਿੱਛੋਂ ਮਗਰੈਣ ਮਰੂੜਾ ਐ ਪਏ ਜਮਾ ਦੁੱਧ ਵਰਗੇ।
ਉਧਰ ਕੇ ਮਰਿਆੜ ਪਿਆ। ਬੀਕੇਟੀ ਦੇ ਟਾਇਰ ਲੱਗਿਆ ਜੀ, ਪਿਛਲੇ ਟਾਇਰਾਂ ਟੂਰਾਂ ਦਾ ਵੀ ਪੂਰਾ ਚੰਗਾ ਪਿਆ ਟਰੈਕਟਰ।
ਟਾਇਰ ਦੁਬਾਰੇ ਦੇ ਅੱਸੀ ਪੈਸੇ ਆ ਬਾਈ।
ਅੱਸੀ ਪੈਸੇ ਟਾਇਰ ਆ ਦੁਬਾਰੇ ਦੇ।
ਬਠਿੰਡਾ ਨੰਬਰ ਆ ਇਹ,
ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਆ।
ਨਗਦ ਕੈਸ਼ ਆ, ਫਸਟ ਪਾਰਟੀ ਦਾ।
ਬਾਰਾਂ ਬਟੇ ਤੇਰਾਂ ਮਾਡਲ ਆ, ਚਾਰ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ। ਪਹਿਲੇ ਨਾਮ ਹੈ ਇਹ, ਠੀਕ ਹੈ।
ਇਹ ਸਾਢੇ ਚਾਰ ਦਾ ਦੇ ਦਾਂਗੇ। ਹੂੰ, ਪਹਿਲੇ ਨਾਮ ਫਸਟ ਓਨਰ।
ਸਾਡੇ ਪਹਿਲੇ ਨਾਂ ਗਾ, ਸਾਢੇ ਚਾਰ ਦਾ ਲੈ ਜਾਓ ਮਿੱਤਰੋ, ਪੈਂਤੀ ਹਜ਼ਾਰ ਮਾਨਤਾ ਇਹਦੇ ਜੋ ਹੌਲੈਂਡ ਚੱਲ ਪਏ। ਉਦੋਂ ਬਾਅਦ ਜਿਵੇਂ ਕਿ ਇੱਕ ਹੋਰ ਹੌਲੈਂਡ ਆ ਗਿਆ, ਪਲੱਸ ਵਾਲਾ ਆ ਗਿਆ, ਤਿੰਨ ਸਪੀਡ ਆ।
ਇਹ ਅੱਠ ਮਾਡਲ ਆ, ਪਲੱਸ ਵਾਲਾ, ਟੂ ਸਪੀਡ ਆ ਬਈ ਅੱਠ ਚ।
ਠੀਕ ਹੈ, ਅੱਠ ਮਾਡਲ ਆ ਜੀ, ਟੂ ਸਪੀਡ ਦੇ ਵਿੱਚ ਆ।
ਪਾਵਰ ਸਟੀਅਰਿੰਗ ਆ ਕੰਪਨੀ ਵੱਲੋਂ ਓਰੀਜਨਲ।
ਠੀਕ ਹੈ, ਪਾਵਰ ਸਟੀਅਰਿੰਗ, ਟਾਇਰ ਹੈਗੇ ਆ ਜੇਕੇ ਦੇ, ਅੱਸੀ ਪੈਸੇ ਟਾਇਰ ਆ ਜੀ ਪਿਛਲੇ ਜੇਕੇ ਦੇ, ਅਗਲੇ ਟਾਇਰ ਲੱਗਿਆ ਅਲਾਈਅੰਸ ਦੇ।
ਟਾਇਰ ਹੈਗੇ ਅੱਸੀ ਪੈਸੇ ਦੇ ਵੀ। ਹੂੰ,
ਅੱਠ ਮਾਡਲ ਦੇ ਵਿੱਚ ਆ, ਟੂ ਸਪੀਡ ਦੇ ਵਿੱਚ ਆ।
ਇਹਦੀ ਕਾਪੀ ਗਿਆਰਾਂ ਦੀ ਆ, ਪਾਸਿੰਗ ਪਈ ਆ, ਐਨਓਸੀ ਮਿਲ ਜੂਗੀ।
ਠੀਕ ਹੈ, ਕਾਪੀ ਗਿਆਰਾਂ ਦੀ ਆ, ਪਾਸਿੰਗ ਪਈ ਆ।
ਛੱਬੀ ਤੱਕ ਪਾਸਿੰਗ ਆ, ਸਾਲ ਦੀ ਪਾਸਿੰਗ ਪਈ ਆ ਹਲੇ ਤੱਕ ਇਹਦੀ।
ਠੀਕ ਹੈ, ਤੇ ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ।
ਹੂੰ, ਇਹ ਪੂਰੇ ਤਿੰਨ ਲੱਖ ਦਾ ਦੇ ਦਾਂਗੇ।
ਪੈਂਤੀ ਹਜ਼ਾਰ ਇਹਦੇ ਚੋਂ ਮਾਨਤਾਨ ਹੋ ਜੂ ਮਿੱਤਰੋ, ਪੂਰੇ ਤਿੰਨ ਲੱਖ ਦਾ ਆਹ ਹੌਲੈਂਡ ਲੈ ਜਾਓ। ਜਿਵੇਂ ਕਿ ਰੰਗ ਰੁੰਗ ਇਹਦਾ ਵੀ ਬੜਾ ਪਿਆ।
ਹੂੰ, ਪਲੱਸ ਵਾਲਾ ਪਚਵੰਜਾ ਐਚ ਪੀ ਵਾਲਾ ਇਹ।
ਪਚਵੰਜਾ ਐਚ ਪੀ ਵਾਲਾ ਆ ਗਿਆ ਇਹ ਪਲੱਸ ਵਾਲਾ।
ਹਾਂ, ਓਰੀਜਨਲ ਪਾਵਰ ਸਟੀਅਰਿੰਗ ਆ ਗਿਆ, ਟਾਇਰ ਵੀ ਪੂਰੇ ਚੰਗੇ ਆ।
ਠੀਕ ਹੈ, ਟਾਇਰਾਂ ਦਾ ਵੀ ਚੰਗਾ ਪਿਆ।
ਹਾਂ,
ਟਾਇਰਾਂ ਦੀ ਤੇ ਇੰਜਨ ਗੇਅਰ ਦੀ ਤਾਂ ਹੁਣ ਇਹ ਤੋਂ ਪੁੱਛਦੀ ਨਹੀਂ ਅਸੀਂ, ਕਹਿੰਦਾ ਲੋੜ ਹੀ ਨਹੀਂ ਯਾਰ, ਉਹ ਤਾਂ ਜਮਾ ਰੁਪਈਏ ਦਾ ਰੁਪਈਏ ਹੀ ਮਿਲੂ। ਸੋਨਾਲੀਕਾ ਆ ਗਿਆ ਜੀ ਪੰਜਾਹ ਦਾ।
ਇਹ ਡੀ I ਪੰਜਾਹ ਆ ਗਿਆ ਤਿੰਨ ਸਿਲੰਡਰ ਚ ਬਈ।
ਠੀਕ ਹੈ, ਪਾਵਰ ਸਟੀਅਰਿੰਗ ਆ, ਇੱਕੀ ਮਾਡਲ ਆ।
ਹਾਂ, ਇੱਕੀ ਮਾਡਲ ਆ ਇਹ, ਨਾਲ ਦੇ ਟਾਇਰ ਇਹਦੇ ਵੀ ਅੱਸੀ ਪੈਸੇ।
ਚੱਲਿਆ ਕਿੰਨਾ ਇਹ?
ਇਹ ਚੱਲਿਆ ਹੋਊ ਚੌਦਾਂ ਪੰਦਰਾਂ ਸੌ ਘੰਟਾ।
ਚੌਦਾਂ ਤੋਂ ਪੰਦਰਾਂ ਸੌ ਘੰਟਾ ਟਰੈਕਟਰ ਚੱਲਿਆ ਮਿੱਤਰੋ। ਇੱਕੀ ਮਾਡਲ ਆ, ਟਾਇਰ ਹੈਗੇ ਆ ਨਾਲ ਦੇ। ਤੇ ਬਾਕੀ ਯਾਰ ਸੋਨਾਲੀਕਾ ਦੇ ਮੋਹਰਾਂ ਮੋਹਰਾਂ ਜਿਹੀਆਂ ਸਾਰੀਆਂ ਉਵੇਂ ਹੀ ਪਈਆਂ ਟਾਇਰਾਂ ਟੂਰਾਂ ਦੇ ਉੱਤੇ, ਦੇਖ ਨਟਾਂ ਦੇ ਉੱਤੇ ਰੰਗ ਜਿਹਾ ਉਵੇਂ ਪਿਆ ਟਰੈਕਟਰ ਦੇ।
ਹੂੰ,
ਇੱਕੀ ਮਾਡਲ ਆ, ਟਰੈਕਟਰ ਪਿਆ ਪੂਰਾ ਚੰਗਾ ਮਿੱਤਰੋ। ਐਚ ਆਰ ਪੀ ਬੀ ਨੰਬਰ ਇਹ
ਇਹ ਐਚ ਆਰ ਚੌਵੀ ਸਰਸੇ ਦਾ।
ਸਰਸੇ ਦਾ ਨੰਬਰ ਆ, ਐਨ ਓ ਸੀ ਮਿਲ ਜੂ, ਪੁਰਾਣਾ ਤੁਹਾਡਾ ਕੱਟਿਆ ਜਾਊ, ਲੋਨ ਦੀ ਸੁਵਿਧਾ ਹੈਗੀ ਆ।
ਹੂੰ, ਹਾਂ,
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ। ਹਰਮਨ, ਕਿੰਨੇ ਦਾ ਹੋ ਜੂ?
ਇਹ ਦੇ ਦਾਂਗੇ ਚਾਰ ਪਚੱਤਰ ਦਾ ਬਸ।
ਚਾਰ ਪਝੱਤਰ ਦਾ ਲੈ ਜਾਓ, ਮਾਨਤਾ ਨਾ ਹੋਰ ਹੋ ਜੂ ਮੌਕੇ ਤੇ। ਸੱਤ ਸੌ ਪੰਜਾਹ ਕਿੰਨਾ ਮਾਡਲ ਆ?
ਇਹ ਗਿਆਰਾਂ ਮਾਡਲ ਆ ਬਾਈ।
ਗਿਆਰਾਂ ਮਾਡਲ ਆ ਮਿੱਤਰੋ, ਪਾਵਰ ਸਟੀਅਰਿੰਗ ਦੇ ਵਿੱਚ, ਇੰਜਣ ਦੇ ਗੇਅਰ ਦਾ।
ਇਹ ਚਾਰ ਸਿਲੰਡਰ ਵਾਲਾ ਆ ਗਿਆ।
ਚਾਰ ਸਿਲੰਡਰ ਵਾਲਾ ਆ ਗਿਆ। ਇੰਜਣ ਗੇਅਰ ਦਾ ਕਿਵੇਂ ਆ?
ਹਾਂ, ਇੰਜਨ ਗੇਅਰ ਦਾ ਪੂਰਾ ਚੰਗਾ ਬਾਈ। ਟਾਇਰ ਇਹਦੇ ਵੀ ਹੈਗੇ ਆ ਪਚੱਤਰ ਅੱਸੀ ਪੈਸੇ ਦੁਬਾਰੇ ਦੇ ਆ।
ਤੇ ਰੇਸ ਅਜੇ ਤੱਕ ਖੋਲੀ ਨਹੀਂ ਇਧਰਲੇ ਪਾਸੇ, ਰੇਸ ਵਾਲੇ ਪਾਸੇ ਦੇਖ ਪੰਪ ਦੇ ਉੱਤੇ ਉਵੇਂ ਲੱਗੀ ਪਈ ਆ ਸੀਲ ਜੀ, ਤੇ ਨਹੀਂ ਵਿੱਚ ਲੌਕ ਜੇ ਡਾਏ ਪਏ ਹੁੰਦੇ, ਪੱਕੇ ਤੌਰ ਤੇ ਲੱਗੀ ਪਈ ਆ।
ਹਾਂ,
ਟਾਇਰ ਹੈਗੇ ਆ ਪੂਰੇ ਚੰਗੇ, ਬੀਕੇਟੀ ਦੇ ਟਾਇਰਾਂ ਦੇ ਵਿੱਚ ਆ ਟਰੈਕਟਰ ਮਿੱਤਰੋ, ਚੌਕੜਾ ਲੱਗਿਆ ਬੀਕੇਟੀ ਦਾ।
ਬੀ ਕੇ ਟੀ ਦੇ।
ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਸੋਨਾਲੀਕਾ ਦੀ।
ਇਹ ਤਿੰਨ ਪੰਦਰਾਂ ਦਾ ਦੇ ਦਾਂਗੇ।
ਤਿੰਨ ਪੰਦਰਾਂ ਦਾ ਇਹ ਮਿਲ ਜੂ ਮਿੱਤਰੋ, ਤੀਹ ਹਜ਼ਾਰ ਮਾਨਤਨ ਹੋ ਜੂਗਾ ਸੋਨਾਲੀਕਾ ਦੇ ਵਿੱਚੋਂ।
ਹੂੰ,
ਮੈਸੀ ਆ ਗਿਆ।
ਇਹ ਵੀ ਗਿਆਰਾਂ ਮਾਡਲ ਹੈ, ਇਹਦੀ ਛੱਬੀ ਤੱਕ ਪਾਸਿੰਗ ਐਨਓਸੀ ਮਿਲ ਜੂਗੀ।
ਅੱਛਾ, ਪਾਸਿੰਗ ਪਈ ਆ ਹਜੇ, ਪਾਸਿੰਗ ਪਈ ਆ ਹਜੇ ਮਿੱਤਰੋ।
ਹਾਂ, ਰਤਕੇ ਦਾ ਨੰਬਰ ਇਹਦਾ। ਹਾਂ, ਪਾਸਿੰਗ ਪਈ ਆ।
ਤੇ ਆਹ ਜਹਾਜ਼ ਲੈ ਇਹਦਾ ਚਲਾਈ ਬੈਠਾ ਬਵੰਜਾ ਪੰਤਾਲੀ।
ਇਹ ਦੋ ਮੈਸੀ ਆ ਆਪਣੇ ਕੋਲੇ, ਇੱਕ ਬਵੰਜਾ ਪੰਤਾਲੀ, ਇੱਕ ਨੌ ਹਜ਼ਾਰ।
ਠੀਕ ਹੈ, ਨੌ ਹਜ਼ਾਰ ਆ।
ਹੂੰ,
ਤੇ ਇਹਦੇ ਬਾਰੇ ਪਾ ਚੱਲਣਾ ਹੁਣ। ਰੇਡੀਅਲ ਟਾਇਰ ਆ ਜੀ, ਪਿਛਲੇ ਟਾਇਰ।
ਇਹਦੇ ਵੀ ਰੇਡੀਅਲ ਅਲਾਇੰਸ ਦੇ ਟਾਇਰ ਆ, ਚੌਦਾਂ ਮਾਡਲ ਆ ਇਹ।
ਠੀਕ ਹੈ, ਚੌਦਾਂ ਮਾਡਲ ਆ, ਡਬਲ ਕਲੱਚ ਆ, ਸਿੰਪਲ ਸਟੀਅਰਿੰਗ ਆ ਤੇ ਚੌਦਾਂ ਮਾਡਲ ਆ ਟਰੈਕਟਰ।
ਹਾਂ, ਡਬਲ ਕਲੱਚ ਆ, ਸਟੀਅਰਿੰਗ ਸਿੰਪਲ ਇਹਦਾ ਪਰ।
ਨੰਬਰ ਹੈਗਾ ਪੰਜਾਬ ਪੀ ਬੀ ਬਾਈ।
ਪੀ ਵੀ ਬਾਈ, ਹਾਂ, ਪੰਜਾਬ ਦਾ।
ਟਾਇਰ ਵੀ ਚੰਗੇ, ਇੰਜਨ ਗੇਅਰ ਦਾ ਤਾਂ ਓਕੇ ਆ ਹਨਾ, ਉਹਦਾ ਜਿਵੇਂ ਕਿ ਲੋੜ ਹੀ ਨਹੀਂ।
ਓਕੇ ਆ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ, ਕਿੰਨੇ ਦਾ ਹੋ ਜੂ?
ਇਹ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਦਾ।
ਦੋ ਲੱਖ ਤੇ ਅੱਸੀ ਹਜ਼ਾਰ ਦਾ, ਪੈਂਤੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ। ਤੇ ਨਾਲ ਆ ਗਿਆ, ਠੀਕ ਹੈ, ਪਲੈਂਟਰੀ ਡਰਾਈਵ ਆ ਗਿਆ, ਪਾਵਰ ਸਟੀਅਰਿੰਗ ਦੇ ਵਿੱਚ ਆ ਮਿੱਤਰੋ।
ਇਹ ਨੌ ਹਜ਼ਾਰ ਆ ਗਿਆ। ਇਹ ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਟਾਇਰ ਇਹਦੇ ਵੀ ਅੱਸੀ ਪੈਸੇ ਆ।
ਟਾਇਰ ਹੈਗੇ ਆ ਅੱਸੀ ਪੈਸੇ, ਨੌ ਹਜ਼ਾਰ ਆ ਗਿਆ। ਮੈਸੀ ਪੰਜਾਬ ਨੰਬਰ ਹੈ ਵੀ, ਪੀ ਬੀ ਜ਼ੀਰੋ ਛੇ ਨੰਬਰ ਦੇ ਵਿੱਚ ਆ।
ਹੂੰ ਇਹ ਵੀ ਪੰਜਾਬ, ਇਹਦਾ ਗੁਰਦਾਸਪੁਰ ਦਾ ਨੰਬਰ ਆ। ਦੋਨੇ ਟਰੈਕਟਰ ਫਸਟ ਪਾਰਟੀ ਦੇ ਆ, ਨਗਦ ਕੈਸ਼ ਹੈ।
ਠੀਕ ਹੈ, ਬਾਰਾਂ ਬਟੇ ਤੇਰਾਂ ਪਹਿਲੇ ਨਾਮ ਆ ਟਰੈਕਟਰ ਹਲੇ ਮਿੱਤਰੋ, ਪਹਿਲੇ ਨਾਮ ਹੀ ਖੜਾ।
ਹੂੰ ਪਹਿਲੀ ਪਾਰਟੀ ਤੋਂ ਲਿਆ ਆਪਾਂ ਜਮਾ।
ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਹਰਮਨ, ਕਿੰਨੇ ਦਾ ਹੋ ਜੂ ਇਹ?
ਇਹ ਦੇ ਦਾਂਗੇ ਤਿੰਨ ਲੱਖ ਪੈਂਤੀ ਹਜ਼ਾਰ ਦਾ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਇਹ ਟਰੈਕਟਰ ਮਿਲ ਜੂ, ਤੀਹ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ।
ਹਾਂ, ਟਰੈਕਟਰ ਹੀ ਪੂਰਾ ਚੰਗਾ।
ਟਰੈਕਟਰ ਪਿਆ ਪੂਰਾ ਚੰਗਾ, ਰੰਗ ਪੇਂਟ ਦਾ ਵੀ ਚੰਗਾ ਪਿਆ। ਬਾਕੀ ਮਗਰਿਆੜਾਂ ਦੇ ਅੰਦਰਲੇ ਪਾਸੇ ਮਾਰ ਕੇ ਆਵਾ, ਇਧਰਲੇ ਪਾਸੇ ਜਿਵੇਂ ਕਿ ਪੂਰੇ ਸਾਫ ਪਿਆ।
ਇਹਦੇ ਮਗਰਿਆੜ ਤਾਂ ਗਲਦੇ ਗੁਲਦੇ ਨਹੀਂ ਹੁੰਦੇ, ਇਹ ਬੰਤਰੀ ਆਹ ਹੁੰਦੀ ਆ ਇਹਨਾਂ ਦੇ, ਥੱਲੇ ਸਿੱਧੇ ਹੁੰਦੇ ਇਹਨਾਂ ਦੇ ਪੈਰ 'ਚ ਗਲਦੇ ਨਹੀਂ ਕਦੇ ਵੀ, ਖੜਦੇ ਨਹੀਂ ਕਿਸੇ ਦੇ।
ਠੀਕ ਹੈ ਵੀ ਵੀ ਉਹ ਖੜਦੇ ਹੀ ਨਹੀਂ ਮਿੱਟੀ ਘੱਟਾ ਵਿੱਚ ਇਹਦੇ। ਠੀਕ ਹੈ, ਤੇ ਇਧਰ ਡੀ
ਹਾਂ, ਮੈਸੀ ਦੇ ਮਗਰਿਆੜ ਕਦੇ ਵੀ ਗਲਦੇ ਨਹੀਂ।
ਮੈਸੀ ਮੂੰਹ ਹੀ ਨਹੀਂ ਕਰਦਾ, ਲੋਹੀ ਬੜਾ ਚੰਗਾ ਲਾਉਂਦੀ ਹੈ ਕੰਪਨੀ।
ਲੋਹਾ ਵੀ ਚੰਗਾ, ਬਾਕੀ ਬਣਾਵਟ ਵਧੀਆ ਇਹਨਾਂ ਦੀ।
ਠੀਕ ਹੈ, ਡੀ I ਪੈਂਤੀ ਪੈਂਤੀ ਵਾਲਾ ਸੋਨਾਲੀਕਾ ਆ ਗਿਆ, ਪੰਦਰਾਂ ਮਾਡਲ ਆ ਜੀ।
ਇਹ ਪੰਦਰਾਂ ਮਾਡਲ ਆ, ਪੈਂਤੀ ਵਾਲਾ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ,
ਠੀਕ ਹੈ, double clutch, power steering, tyre ਜੇ ਕੇ ਦੇ ਟਾਇਰ ਆ ਜੀ ਅੱਸੀ ਪੈਸੇ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਤੇ ਕੰਡੀਸ਼ਨ ਦਾ ਪਿਆ ਚੰਗਾ ਟਰੈਕਟਰ, ਰੰਗ ਪੇਂਟ ਦਾ ਪਿਆ ਰੀਜਨਲ, ਤੇ ਸਾਢੇ ਤਿੰਨ ਲੱਖ ਰੁਪਿਆ ਡਿਮਾਂਡ ਕਰੀ ਬੈਠਾ ਹਰਮਨ।
tyre ਇਹਦੇ ਵੀ ਅੱਸੀ ਪੈਸੇ ਹੈਗੇ ਆ। ਹੂੰ ਇਹ ਸਵਾ ਤਿੰਨ ਲੱਖ ਦਾ ਦੇ ਦਾਂਗੇ ਬਸ।
ਸਵਾ ਤਿੰਨ ਲੱਖ ਦਾ, ਸਵਾ ਤਿੰਨ ਲੱਖ ਦਾ ਇਹ ਮਿਲ ਜੂ।
ਹੂੰ
ਤੇ ਅਸੀਂ ਨਵੇਂ ਜੇ ਕਨੀ ਨੂੰ ਭੱਜੇ ਆਉਂਦੇ ਸੀ ਤੇ ਇਹਦੇ ਬਾਰੇ ਪਾ ਦੇਣਾ।
ਦੋ ਆ ਜਹਾਜ਼ ਹੋਰ ਖੜੇ ਆਪਣੇ ਕੋਲੇ।
ਬਾਈ ਮਾਡਲ ਖੜਾ ਇਧਰਲੇ ਪਾਸੇ ਪ੍ਰੀਤ ਮਿੱਤਰੋ, ਪੈਂਹਠ ਐਚ ਪੀ ਵਾਲਾ ਆ ਗਿਆ, ਪੈਂਹਠ ਉਣੰਜਾ ਮਿੱਤਰੋ।
ਇਹ ਪ੍ਰੀਤ ਦਾ ਬਾਈ ਮਾਡਲ ਦਾ ਪੈਂਹਠ ਉਣੰਜਾ।
ਰੇਡੀਅਲ ਟਾਇਰ ਆ ਜੀ ਬੀਕੇਟੀ ਦੇ ਪਿਛਲੇ।
ਇਹ ਨਾਲ ਦੇ ਇਹੀ ਆਏ ਆ ਬਾਈ ਇਹਨਾਂ ਨੂੰ ਰੇਡੀਅਲ ਟਾਈਪ ਜੇ।
ਅੱਛਾ, ਬੀਕੇਟੀ ਆਉਂਦੇ ਆ ਰੇਡੀਅਲ, ਕਿਆ ਬਾਤ ਆ, ਚੌਕੜਾ ਬੀਕੇਟੀ ਦਾ।
ਹਾਂ, ਪ੍ਰੀਤ ਨੂੰ ਜ਼ਿਆਦਾਤਰ ਬੀਕੇਟੀ ਵੱਧ ਆਈ ਆ।
ਠੀਕ ਹੈ, ਬਠਿੰਡੇ ਦਾ ਨੰਬਰ ਆ, ਟੌਪ ਮਾਡਲ ਆ, ਨਗਦ ਕੈਸ਼ ਦਾ।
ਬਠਿੰਡੇ ਦਾ ਨੰਬਰ ਆ, ਨਗਦ ਕੈਸ਼ ਦਾ।
ਤੇ ਚੱਲਿਆ ਕਿੰਨਾ ਇਹ?
ਚੱਲਿਆ ਇਹ ਅੱਠ ਸੌ ਘੰਟਾ ਸ਼ਾਇਦ।
ਲੈ ਵੀ ਮਿੱਤਰੋ, ਆਹ ਤਾਂ ਮੇਲਾ ਲੁੱਟਣ ਵਾਲਾ ਕੰਮ ਆ ਜੇ ਕੋਈ ਵੀ।
ਪੈਂਹਠ ਐਚ ਪੀ ਆ, ਚੇਂਜਰ ਵਾਲਾ ਹੂੰ ਆ ਇਹ, ਕਰਾਰੋ ਦਾ ਹਿੱਸਾ ਇਹਦੇ।
ਠੀਕ ਹੈ, ਠੀਕ ਹੈ, ਕਰਾਰੋ
ਸਾਰੇ ਗੇਅਰਾਂ 'ਚ ਬੈਕ ਆ, ਥ੍ਰੀ ਸਪੀਡ ਹੈ।
ਤਿੰਨ ਸਪੀਡ ਆ, ਸਾਰੇ ਗੇਅਰਾਂ 'ਚ ਬੈਕ ਆ। ਤੇ ਮਿੱਤਰੋ ਅੱਠ ਸੌ ਘੰਟੇ ਚੱਲਿਆ ਟਰੈਕਟਰ, ਬਾਈ ਮਾਡਲ ਆ, ਡਿਮਾਂਡ ਹੈਗੀ ਆ ਪੰਜ ਲੱਖ ਪੈਂਤੀ ਹਜ਼ਾਰ।
ਇਹ ਪੂਰੇ ਪੰਜ ਲੱਖ ਦਾ ਦੇ ਦਾਂਗੇ ਬਸ।
ਪੂਰੇ ਪੰਜ ਲੱਖ ਦਾ ਲੈ ਜਾਓ, ਪੈਂਤੀ ਹਜ਼ਾਰ ਮਾਨਤਾਨ ਟਰੈਕਟਰ ਦੇ ਵਿੱਚੋਂ ਹੋ ਜੂ।
ਬਠਿੰਡਾ ਨੰਬਰ ਆ ਇਹ,
ਲਕੀਰ ਖਿੱਚੀ ਨਹੀਂ ਇੱਥੇ ਵੀ, ਜਿਵੇਂ ਕਹਿ ਦਈਏ ਯਾਰ ਗੁੰਜਾਇਸ਼ ਕੱਢ ਦੂ।
ਬਠਿੰਡਾ ਨੰਬਰ ਹੀ ਇਹ ਆ।
ਠੀਕ ਹੈ, ਇੰਡੋ ਫਾਰਮ ਆ ਗਿਆ, ਅਠਾਰਾਂ ਮਾਡਲ ਆ ਗਿਆ ਮਿੱਤਰੋ, ਇੰਡੋ ਫਾਰਮ ਤੀਹ ਪਚਵੰਜਾ, ਪੰਜਾਬ ਨੰਬਰ ਦੇ ਵਿੱਚ, ਬਠਿੰਡਾ ਨੰਬਰ ਆ, ਚੌਕੜਾ ਲੱਗਿਆ ਜਮਾ ਨਵਾਂ।
ਇੰਡੋ ਫਾਰਮ, ਇਹ ਅਠਾਰਾਂ ਮਾਡਲ ਆ, ਟਾਇਰ ਇਹਦੇ ਜਮਾਂ ਨਵੇਂ ਆ, ਬਠਿੰਡਾ ਨੰਬਰ ਹੈ ਇਹ ਵੀ। ਹੂੰ
ਇਹਦਾ ਵੀ ਵੀ ਆਪਾਂ ਕਹਿ ਸਕਦੇ ਹਾਂ ਯਾਰ ਜੇ ਕੋਈ ਏਜੰਸੀ ਨੂੰ ਜਾਂਦਾ ਇਹ ਲੈ ਜੇ ਹਨਾ, ਇੰਡੋ ਫਾਰਮ ਲੈਣ
ਅਠਾਰਾਂ ਮਾਡਲ ਇਹ ਸੱਠ ਐਚ ਪੀ ਵਾਲਾ, ਸੋਲਾਂ ਦੇ ਟਾਇਰਾਂ ਵਾਲਾ ਇਹ, ਚਾਰ ਸਿਲੰਡਰ।
ਠੀਕ ਆ, ਚਾਰ ਸਿਲੰਡਰ ਆ, ਸੋਲਾਂ ਟਾਇਰਾਂ ਵਾਲਾ ਆ ਗਿਆ, ਅਠਾਰਾਂ ਮਾਡਲ ਆ।
ਹੂੰ ਇਹ ਤੀਹ ਪਚਵੰਜਾ ਡੀ ਆਈ ਆ ਗਿਆ।
ਠੀਕ ਹੈ,
ਹਾਂ, ਜਿਹੜਾ ਐਨ ਬੀ ਹੁੰਦਾ ਉਹ ਚੌਦਾਂ ਦੇ ਟਾਇਰਾਂ ਚ ਹੁੰਦਾ, ਉਹ ਪਚਵੰਜਾ ਸੌ ਹੁੰਦਾ, ਇਹ ਸੱਠ ਆ।
ਇਹ ਸੱਠ ਆ।
ਹੂੰ
ਆ ਵੀ ਗੱਲਾਂ ਜਿਵੇਂ ਕਹੀਏ ਨੋਟ ਕਰ ਲਿਓ। ਚਾਰ ਪੰਦਰਾਂ ਡਿਮਾਂਡ ਆ ਹਰਮਨ, ਤਿੰਨ ਨੱਬੇ ਦਾ ਟਰੈਕਟਰ ਲੈ ਜਾਓ, ਪਲਾਟ ਨੰਬਰ।
ਤਿੰਨ ਨੱਬੇ ਦਾ ਦੇ ਦਾਂਗੇ। ਟਰੈਕਟਰ ਆਪਣੇ ਕੋਲੇ ਹੋਰ ਵੀ ਖੜੇ ਆ, ਇੱਕ ਅੱਠ ਸੌ ਪਚਵੰਜਾ ਬਾਰਾਂ ਮਾਡਲ ਖੜਾ ਇੱਥੇ ਆ ਮੰਡੀ 'ਚ ਹੀ ਆ, ਉਹ ਸਾਈਡ ਤੇ ਆ ਕਿਰਾ।
ਠੀਕ ਹੈ, ਠੀਕ ਹੈ,
ਹਾਂ, ਉਹ ਦੇ ਦਾਂਗੇ ਆਪਾਂ ਤਿੰਨ ਨੱਬੇ ਦਾ ਹੀ।
ਤਿੰਨ ਨੱਬੇ ਦਾ ਬਾਰਾਂ ਮਾਡਲ।
ਬਾਰਾਂ ਮਾਡਲ ਆ, ਮਾਨਸਾ ਨੰਬਰ ਆ, ਪੀ ਵੀ ਇਕੱਤੀ, ਟਾਇਰ ਹੈਗੇ ਸੱਤਰ ਪਝੱਤਰ ਪੈਸੇ।
ਠੀਕ ਹੈ, ਪਾ ਸੱਤਰ ਤੋਂ ਪਝੱਤਰ ਪੈਸੇ ਟਾਇਰ ਆ,
ਹੋਰ ਟਰੈਕਟਰ ਵੀ ਅਗਲੇ ਗੇੜੇ ਲਿਆਉਣੇ ਆ ਕੁਛ ਮੰਡੀ ਤੇ, ਛੱਤੀ ਤੀਹ ਖੜੇ ਆ, ਦੋ ਤਿੰਨ ਹੋਰ ਘਰੇ।
ਜਿਵੇਂ ਹੁੰਦੇ ਆ ਯਾਰ, ਮੁੜਨ ਵਾਲਾ ਕੰਮ ਨਹੀਂ ਹੈਗਾ।
ਹਾਂ, ਛਪੰਜਾ ਵੀਹ ਵੀ ਖੜਾ ਇੱਕ ਆਪਣੇ ਕੋਲੇ, ਇੱਕੀ ਦੇ ਲਾਸਟ ਦਾ, ਗਿਆਰ੍ਹਵੇਂ ਮਹੀਨੇ ਦਾ, ਕਾਪੀ ਬਾਈ ਦੀ ਆ।
ਠੀਕ ਹੈ, ਉਹ ਕਿੰਨਾ ਮਾਡਲ ਆ, ਕਿੰਨਾ ਚੱਲਿਆ?
ਉਹ ਚੱਲਿਆ ਹਜ਼ਾਰ ਗਿਆਰਾਂ ਸੌ ਘੰਟਾ।
ਹਜ਼ਾਰ ਗਿਆਰਾਂ ਸੌ। ਕਿੰਨੇ ਦਾ ਦੇ ਦੇਗਾ?
ਹੂੰ, ਉਹ ਦੇ ਦਾਂਗੇ ਆਪਾਂ ਅੱਠ ਪਚੱਤਰ ਦਾ ਦੇ ਦਾਂਗੇ।
ਅੱਠ ਪਝੱਤਰ ਦਾ, ਛਪੰਜਾ ਵੀ
ਟਾਇਰ ਹੈਗੇ ਟਰੈਕਟਰ ਦੇ ਅੱਸੀ ਪਚਾਸੀ। ਮੈਂ ਕੱਲ ਪਰਸੋਂ ਲਿਆਂਦਾ, ਹਲੇ ਧੋਣ ਧੂਣ ਵਾਲਾ ਖੜਾ ਸੀ, ਅਗਲੇ ਕਿਹੜੇ ਲਿਆਵਾਂਗੇ।
ਤਾਂ ਕਰਕੇ ਬੁੱਧਵਾਰ ਛੇਤੀ ਆ ਗਿਆ।
ਹਾਂ ਹਾਂ, ਟਰੈਕਟਰ ਤੋਂ ਆਦਾ ਵੀ ਹੁੰਦੇ ਨਹੀਂ ਸਾਉਣ ਵਾਲੋ, ਮੰਡੀ ਛੇਤੀ ਆ ਜਾਂਦੀ ਆ।
ਠੀਕ ਹੈ, ਠੀਕ ਹੈ। ਤੇ ਮੈਨੂੰ ਐਂ ਦੱਸ ਹੁਣ ਪਲਾਟ ਨੰਬਰ ਕਿੰਨਾ ਹਰਮਨ ਤੇਰਾ?
ਪਲਾਟ ਆਪਣਾ ਚੌਵੀ ਨੰਬਰ ਆ, ਪਿੰਡ ਆਪਣਾ ਲਾਲੇਆਣਾ ਤਲਵੰਡੀ ਸਾਬੋ ਦੇ ਨਾਲ ਹੀ ਹੈ ਜਮਾ।
ਠੀਕ ਹੈ,
ਟਰੈਕਟਰ ਆਪਣੇ ਤਲਵੰਡੀ ਹੁੰਦੇ ਇੱਥੇ ਨੌਰੇ 'ਚ।
ਜਦੋਂ ਮਰਜ਼ੀ ਫੋਨ ਲਾ ਲਿਓ। ਤੇ ਨੰਬਰ ਕਿੰਨਾ?
ਫੋਨ ਕਰਕੇ ਬੰਦਾ ਕਦੋਂ ਮਰਜ਼ੀ ਆ ਸਕਦਾ।
ਨੰਬਰ ਕਿੰਨਾ?
ਨੰਬਰ ਆਪਣਾ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ।
ਨੰਬਰ ਆਪਾਂ ਸਕਰੀਨ ਦੇ ਉੱਤੇ ਮਿੱਤਰੋ ਲਾਤਾ, ਚੱਕ ਕੇ ਲਾ ਲਿਓ। ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿਵੇਂ ਲੱਗੀ ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਸਮਾਂ ਦੇ ਲਈ ਹਰਮਨ ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਬਾਈ।